ਪੋਤਰੇ ਦੀ ਦਾ ਕਤਲ ਹੋ ਗਿਆ, ਮੌਤ ਹੋ ਗਈ, ਬੜੀ ਦੁੱਖ ਵਾਲੀ ਗੱਲ ਆ। ਅਹ ਬਾਪੂ ਜੀ, ਤੁਸੀਂ ਰੋਵੋ ਨਾ। ਕੀ ਪੁਲਿਸ ਨੇ ਕੋਈ ਇਨਸਾਫ ਦਿੱਤਾ ਕਿ ਨਹੀਂ ਦਿੱਤਾ? ਨਹੀਂ ਦਿੱਤਾ। ਉਹ ਸਾਰੀ ਗੱਲ ਉਹਨਾਂ ਨੂੰ ਦੱਸੀ ਸੀ ਉਸ ਤੋਂ ਬਾਅਦ ਵੀ ਇਹ ਕੀ ਘਟਨਾ ਹੋਈ?
ਮੈਂ ਸਾਹਮਣੇ ਮੈਂ ਮੇਰਾ ਸਾਹਮਣੇ ਮਰਿਆ ਗਿਆ ਮੈਂ।
ਅ, ਬੜਾ ਪਿਆਰ ਹੁੰਦਾ ਹੈ ਅ, ਪੋਤਰੇ ਦੇ ਨਾਲ, ਔਰ ਜਦੋਂ ਦਾ ਹਾਲਾਂਕਿ ਅਸੀਂ ਚੀਜ਼ ਨਹੀਂ ਚਾਹੁੰਦੇ ਸੀ, ਪਰ ਇਹਨਾਂ ਨੇ ਕਿਹਾ ਕਿ ਮੈਂ ਵੀ ਅ, ਕੈਮਰੇ ਤੇ ਜ਼ਰੂਰ ਅ, ਬੋਲਣਾ, ਮੈਂ ਦੱਸਣਾ ਵੀ ਇਨਸਾਫ ਜ਼ਰੂਰ ਜਿਹੜਾ ਸਾਨੂੰ ਦਿੱਤਾ ਜਾਵੇ। ਹਾਲਾਂਕਿ ਪਿਛਲੇ ਦੋ ਮਹੀਨਿਆਂ ਤੋਂ ਕਹਿ ਲਈਏ ਹਾਲਤ ਇਸੇ ਤਰੀਕੇ ਨਾਲ ਆ, ਇਵੇਂ ਹੀ ਅੱਖਾਂ ਦੇ ਵਿੱਚੋਂ ਇਹਨਾਂ ਦੇ ਪਾਣੀ ਆਉਂਦਾ ਜਦੋਂ ਕੋਈ ਵੀ ਇਹਨਾਂ ਦੇ ਨਾਲ ਉਹਨਾਂ ਦੀ ਗੱਲ ਕਰਦਾ। ਕਈ ਵਾਰ ਤਾਂ ਇਕੱਲੇ ਬੈਠ ਕੇ ਹੀ ਅ, ਰੋਂਦੇ ਆ। ਇਹ
ਬਾਅਦ ਚ ਲਲਕਾਰੇ ਮਾਰਦੇ ਗਏ ਨੇ, ਪਰਲੀ ਗਲੀ ਥਾਣੀ ਲੰਘ ਕੇ ਗਏ, ਕੈਮਰਿਆਂ ਦੇ ਵਿੱਚ ਵੀ ਆਏ ਨੇ। ਇਹ ਸਾਰੀ ਸਾਜ਼ਿਸ਼ ਹੋਈ ਹੈ। ਇਹਨਾਂ ਦੇ ਕੈਮਰੇ ਸਾਡੇ ਗੁਆਂਢੀਆਂ ਦੇ ਉਸ ਟਾਈਮ ਬੰਦ ਨਿਕਲਿਆ ਕੈਮਰੇ। ਇਹਦਾ ਮਾਸਟਰਮਾਈਂਡ ਵੀ ਹੈਗਾ, ਇਹਦੀ ਰੇਖੀ ਕਰਨ ਵਾਲਾ ਵੀ ਹੈਗਾ। ਪੁਲਿਸ ਉੱਥੋਂ ਤੱਕ ਤਾਂ ਜੇ ਪਹੁੰਚਣਾ ਕੀ, ਇਹ ਜਿਹੜੇ ਦੋਸ਼ੀ ਨੇ ਦੋ ਬਾਹਰ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਪਈ। ਹੋਰ ਇਹਨਾਂ ਤੋਂ ਕੀ ਅਸੀਂ ਆਸ ਰੱਖਣੀ? ਥਾਣਾ ਕੁੱਲਗੜ੍ਹੀ ਏ, ਮੈਂ ਤੇ ਸੁਰਬ ਦੀ ਮਾਤਾ ਉੱਥੇ ਅਸੀਂ ਖੁਦ ਗਏ ਆ। ਉਹ ਕਹਿੰਦੇ ਕੋਈ ਨਹੀਂ, ਫੜ ਲੈਂਦੇ, ਇੱਕ ਦੋ ਦਿਨਾਂ ਤੱਕ ਫੜ ਲੈਂਦੇ ਆ, ਬਾ ਫੜੇ ਜਾਣੇ। ਅਜੇ ਤੱਕ ਸਾਨੂੰ ਤਾਂ ਕੋਈ ਇਹਨਾਂ ਤੇ ਉਮੀਦ ਨਹੀਂ ਹੈਗੀ।
ਇਕੱਲੀ ਥਾਣਾ ਕੁੱਲਗੜ੍ਹੀ ਨੂੰ ਕੀ ਕਹਿਣਾ, S S P H, S P D, S S P ਵੱਲੋਂ ਸਾਰੀ ਗੈਰ ਜ਼ਿੰਮੇਵਾਰਾਨਾ ਜਿਹੜੀ ਇਹ ਜਿਹੜੀ ਖੇਡ ਖੇਡੀ ਜਾ ਰਹੀ ਹੈ। ਤਕਰੀਬਨ ਦੋ ਮਹੀਨੇ ਕਤਲ ਹੋਏ ਨੂੰ ਹੋ ਚੱਲੇ ਆ ਤੇ ਇਹਨਾਂ ਤੋਂ ਇੱਕ ਵੀ ਕਾਤਲ ਹੈ ਜਿਹੜਾ ਮਤਲਬ ਨਹੀਂ ਫੜਿਆ ਗਿਆ, ਜਿਹੜੇ ਭਗੌੜੇ ਕਾਤਲ ਨੇ ਉਹ ਫੜੇ ਨਹੀਂ ਜਾਏ ਗਏ।
ਧਰਨਾ ਵੀ ਲਾਇਆ ਸੀਗਾ ਰੋਡ ਤੇ, ਰੋਡ ਜਾਮ ਵੀ ਕੀਤਾ ਸੀਗਾ ਉਦੋਂ, ਔਰ ਅ, ਲਾਸ਼ ਵੀ ਤੁਸੀਂ ਉੱਥੇ ਬੇਟੇ ਦੀ ਰੱਖੀ ਸੀ। ਉਦੋਂ ਕੀ ਯਕੀਨ ਦਵਾਇਆ ਸੀਗਾ ਪੁਲਿਸ ਨੇ? ਉਦੋਂ ਤਾਂ ਇਹ ਵੀ ਗੱਲ ਸ਼ਾਇਦ ਕਹੀ ਸੀ ਵੀ ਅਸੀਂ ਅ, ਇਹਨਾਂ ਦੀ ਸਸਪੈਂਡ ਵੀ ਕਰਾਂਗੇ ਪੁਲਿਸ ਵਾਲਿਆਂ ਨੂੰ, ਕੋਈ ਇਹੋ ਜਿਹੀ ਗੱਲ ਹੋਈ ਸੀ ਉਸ ਸਮੇਂ?
ਕੱਲ੍ਹ ਜਾਂ ਪਰਸੋਂ ਐਸਐਸਪੀ ਮੈਡਮ ਨੂੰ ਮਿਲਾਂਗੇ, ਜੇਕਰ ਜਲਦ ਨਹੀਂ ਗ੍ਰਿਫਤਾਰੀਆਂ ਕਰਦੇ ਤਾਂ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਧਰਨਾ ਦਿਆਂਗੇ।
ਇਹ ਜਿਹੜੀ ਸਰਕਾਰ ਵੀ ਇਹ ਇਹ ਆਮ ਆਦਮੀ ਦੀ ਸਰਕਾਰ ਨਹੀਂ ਗੀ, ਇਹ ਤਾਂ ਵੱਡਿਆਂ ਦੀ ਸਰਕਾਰ ਹੈ, ਵੱਡੇ ਕਾਰੋਬਾਰੀਆਂ ਦੀ ਸਰਕਾਰ ਹੈ। ਸੰਨ ਸੰਤਾਲੀ ਤੋਂ ਬਾਅਦ ਇਹੋ ਜਿਹੀ ਵਾਰਦਾਤ ਸਾਡੇ ਬਜੀਦਪੁਰ 'ਚ ਪਹਿਲੀ ਵਾਰੀ ਹੋਈ ਹੈ, ਦਿਨ ਦਿਹਾੜੇ ਵਾਲੀ। ਤੇ ਇਸ ਸਰਕਾਰ ਤੋਂ ਕੀ ਅਸੀਂ ਉਮੀਦ ਰੱਖਣੀ ਹੈ? ਪ੍ਰਸ਼ਾਸਨ ਵੀ ਉਹਨਾਂ ਦਾ, ਸਰਕਾਰ ਵੀ ਉਹਨਾਂ ਦੀ ਹੈ।
ਰਹਿੰਦੇ ਦੋਸ਼ੀਆਂ ਨੂੰ ਨਹੀਂ ਫੜ ਪਾ ਰਹੀ ਤਾਂ ਕਿਤੇ ਨਾ ਕਿਤੇ ਜੋ ਇਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਿਤੇ ਨਾ ਕਿਤੇ ਠੀਕ ਦਿਖਦੇ ਨਜ਼ਰ ਆ ਰਿਹਾ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਅ, ਲੜਕੇ ਦੇ ਪਿਤਾ ਔਰ ਉਹਨਾਂ ਦੀ ਅ, ਮਾਂ ਦੋਨੋਂ ਥਾਣੇ ਦੇ ਵਿੱਚ ਕਹਿੰਦੇ ਅਸੀਂ ਜਾਂਦੇ ਆ, ਪਰ ਉੱਥੇ ਵੀ ਟਾਈਮ ਪਾਸ ਜਿਹੜਾ ਕਰਕੇ ਜਾਂ ਵਿਸ਼ਵਾਸ ਦਵਾ ਕੇ ਵੀ ਕਰਦੇ ਆ, ਫੜਦੇ ਆ, ਕਰਦੇ ਆ, ਇਹ ਕਰਕੇ ਸਾਨੂੰ ਤੋਰ ਦਿੱਤਾ ਜਾਂਦਾ।
ਫਿਰੋਜ਼ਪੁਰ ਦੇ ਇਤਿਹਾਸਕ ਪਿੰਡ ਬਜੀਤਪੁਰ ਦੇ ਵਿੱਚ ਦਿਨ ਦਿਹਾੜੇ ਇੱਕ ਕਤਲ ਕਰ ਦਿੱਤਾ ਗਿਆ ਸੀ ਨੌਜਵਾਨ ਦਾ। ਦੱਸਿਆ ਜਾ ਰਿਹਾ ਸੀ ਕਿ ਸਿਰ ਦੇ ਵਿੱਚ ਓਨੀ ਦੇਰ ਤੱਕ ਵਾਰ ਕਰਦੇ ਰਹੇ ਜਿੰਨੀ ਦੇਰ ਤੱਕ ਉਸ ਨੌਜਵਾਨ ਦੀ ਮੌਤ ਨਹੀਂ ਹੋ ਗਈ। ਫਿਲਹਾਲ ਦੋ ਮਹੀਨੇ ਦੇ ਕਰੀਬ ਪੁਰਾਣੀ ਇਹ ਕਹਾਣੀ ਆ, ਲੇਕਿਨ ਅੱਜ ਪਰਿਵਾਰ ਕਥਿਤ ਤੌਰ ਤੇ ਗੱਲ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦਾ ਪੁੱਤ ਚਲਾ ਗਿਆ ਪਰ ਉਹਨਾਂ ਨੂੰ ਇਨਸਾਫ ਹਾਲੇ ਤੱਕ ਨਹੀਂ ਮਿਲਿਆ। ਦੋਸ਼ੀ ਪਰਿਵਾਰ ਕਹਿੰਦਾ ਹੈ ਕਿ ਹਜੇ ਵੀ ਬਾਹਰ ਘੁੰਮਦੇ ਦਿਖਾਈ ਦੇ ਰਿਹਾ। ਪੂਰੀ ਗੱਲਬਾਤ ਕਰ ਲੈਂਦੇ ਆ, ਪਰਿਵਾਰ ਸਾਡੇ ਕੋਲੇ ਮੌਜੂਦ ਆ, ਉਹਨਾਂ ਦੇ ਅ, ਦਾਦਾ ਜੀ ਨੇ। ਹਾਲਾਂਕਿ ਅ, ਇਹਨਾਂ ਦੇ ਦਰਖਾਸਤਾਂ ਵੀ ਕਾਫੀ ਦਿੱਤੀਆਂ। ਇਹ ਉਹ ਲੜਕਾ ਹੈ ਜਿਸ ਦੀ ਜਿਸ ਦਾ ਕਤਲ ਕੀਤਾ ਗਿਆ। ਹਾਲਾਂਕਿ ਅ, ਬਜ਼ੁਰਗ ਆਫ ਕੈਮਰਾ ਵੀ ਜਦੋਂ ਇਹਨਾਂ ਨਾਲ ਗੱਲ ਕਰ ਰਹੇ ਸੀ ਉਦੋਂ ਵੀ ਅ, ਭਾਵੁਕ ਸੀਗੇ। ਤਾਂ ਹਾਲਾਂਕਿ ਅ, ਪੋਤਰੇ ਦੀ ਦਾ ਕਤਲ ਹੋ ਗਿਆ, ਮੌਤ ਹੋ ਗਈ, ਬੜੀ ਦੁੱਖ ਵਾਲੀ ਗੱਲ ਆ। ਅ, ਬਾਪੂ ਜੀ, ਤੁਸੀਂ ਰੋਵੋ ਨਾ। ਕੀ ਪੁਲਿਸ ਨੇ ਕੋਈ ਇਨਸਾਫ ਦਿੱਤਾ ਕਿ ਨਹੀਂ ਦਿੱਤਾ? ਨਹੀਂ ਦਿੱਤਾ। ਕੀ ਕਹਿੰਦੇ ਆ?
ਇੰਨਾ ਚਿਰ ਹੋ ਗਿਆ, ਦੋ ਮਹੀਨੇ ਤਿੰਨ, ਇਸ ਮੁੰਡਾ ਫੜਿਆ ਨਹੀਂ, ਕੋਈ ਨਹੀਂ ਫੜਿਆ ਗਿਆ।
ਨਹੀਂ ਫੜਿਆ ਮੁੰਡਾ। ਅੱਛਾ, ਤੇ ਦੂਜਾ ਉਹ ਸਾਰੀ ਗੱਲ ਉਹਨਾਂ ਨੂੰ ਦੱਸੀ ਸੀ ਉਸ ਤੋਂ ਬਾਅਦ ਵੀ ਇਹ ਕੀ ਘਟਨਾ ਹੋਈ
ਮੈਂ ਸਾਹਮਣੇ ਮੈਂ ਮੇਰਾ ਸਾਹਮਣੇ ਮਰਿਆ ਗਿਆ, ਮਾਰਿਆ ਗਿਆ।
ਤੁਹਾਡੇ ਸਾਹਮਣੇ?
ਹਾਂ,
ਅੱਛਾ।
ਇੱਥੇ ਘਰ ਆਇਆ ਮੈਂ, ਆਪ ਬਹਿ ਜਾ ਕਰੋ, ਬਹੁਤ ਸੱਟ ਲੱਗੀ ਪਰ ਉਹ ਕਾਹਲੀ ਬਹਿ ਜਾ, ਆਂਹਦਾ ਨਹੀਂ ਮੈਂ ਮਰਨਾ ਹੀ ਮਰਨਾ। ਜਾ ਕੇ ਡਿੱਗ ਪਿਆ ਫਿਰ ਉੱਥੇ ਤੇ ਜਾ ਕੇ ਡਿੱਗ ਫਿਰ ਮਾਰੀ ਕੇ ਸੱਟਾਂ।
ਹੂੰ ਹੂੰ
ਪਤਾ ਜੇ ਮਰ ਗਿਆ ਫਿਰ ਜਾ ਕੇ ਆਪੇ ਹੀ ਫੋਨ ਕੀਤਾ ਨੇ ਵੀ ਮੈਂ ਪੁਲਿਸ ਲੈ ਜੇ ਫੜ ਕੇ ਮੈਨੂੰ।
ਹੂੰ ਹੂੰ
ਉਹ ਆਪਾਂ ਥੋੜ੍ਹਾ ਉਹ ਉਸੇ ਵੇਲੇ ਆ ਗਈ ਪੁਲਿਸ।
ਹੂੰ ਤਾਂ ਇਹ ਕੀ ਕਾਰਵਾਈ ਪੁਲਿਸ ਨੇ ਕੀਤੀ? ਦੋ ਮਹੀਨੇ ਪਹਿਲਾਂ ਕਤਲ ਜਦੋਂ ਹੋ ਗਿਆ ਉਸ ਤੋਂ ਬਾਅਦ ਪੁਲਿਸ ਨੇ ਕੀ ਮੌਕੇ ਤੇ ਸਟੈਪ ਲਿਆ? ਤੁਸੀਂ ਅੱਜ ਕਹਿ ਰਹੇ ਹੋ ਕਿ ਪੁਲਿਸ ਨੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਕੀ ਸੀਗਾ ਉਦੋਂ, ਕੀ ਕਾਰਵਾਈ ਕੀਤੀ ਤੇ ਹੁਣ ਕੀ ਰਹਿ ਗਈ ਕਾਰਵਾਈ?
ਪਹਿਲਾਂ ਵੀ ਅਸੀਂ ਰਾਤ ਸਤਾਈ ਤਰੀਕ ਨੂੰ ਮੈਂ ਆਪ ਖੁਦ ਦਰਖਾਸਤ ਦੇ ਕੇ ਆਇਆ। ਉਦੋਂ ਬਾਅਦ ਪੁਲਿਸ ਨਹੀਂ ਆਈ। ਸਵੇਰੇ ਫਿਰ ਦਰਖਾਸਤ ਦਿੱਤੀ ਹੈ, ਫਿਰ ਨਹੀਂ ਪੁਲਿਸ ਆਈ। ਜਦੋਂ ਉਹ ਵਾਕਿਆ ਹੋ ਗਿਆ, ਉਸ ਤੋਂ ਪੰਜ ਮਿੰਟ ਬਾਅਦ ਉਹਦੇ ਗਨਮੈਨ ਆ ਗਿਆ ਗੱਡੀ ਲੈ ਕੇ, ਉਹਨੂੰ ਆਪ ਰਜੇਸ਼ ਕੁਮਾਰ ਨੂੰ ਲੈ ਕੇ ਗਏ ਨੇ। ਬਾਅਦ ਚ ਅਸੀਂ ਤਾਂ ਜੇ ਇੱਥੇ ਬਾਗੀ ਤੀਕਰ ਨੇ ਇਹਨੂੰ ਮੁੰਡੇ ਨੂੰ ਲੈ ਕੇ ਪਹੁੰਚੇ। ਉਦੋਂ ਬਾਅਦ ਆਪ ਐਸ ਐਚ ਓ ਆਈ, ਉਹਦੇ ਘਰ ਦੀ ਲੈ ਕੇ ਚਲੀ ਗਈ ਏ। ਉਹਦੇ ਬਾਕੀ ਵੀ ਬੱਚੇ ਜਿਹੜੇ ਉਹ ਇੱਥੇ ਹੀ ਸੀ, ਜਿਹੜੇ ਮੁਲਜ਼ਮ ਸੀ। ਇੱਕ ਬੰਦਾ ਹੋਰ ਸੀ ਉਹਨਾਂ ਦੇ ਘਰੇ, ਉਹ ਵੀ ਮੌਜੂਦ ਸੀ।
ਹੂੰ ਹੂੰ
ਬਾਅਦ ਚ ਲਲਕਾਰੇ ਮਾਰਦੇ ਗਏ ਨੇ, ਪਰਲੀ ਗਲੀ ਥਾਣੀ ਲੰਘ ਕੇ ਗਏ, ਕੈਮਰਿਆਂ ਦੇ ਵਿੱਚ ਵੀ ਆਏ ਨੇ। ਇਹ ਸਾਰੀ ਸਾਜ਼ਿਸ਼ ਹੋਈ। ਇਹਨਾਂ ਦੇ ਕੈਮਰੇ ਸਾਡੇ ਗੁਆਂਢੀਆਂ ਦੇ ਉਸ ਟਾਈਮ ਬੰਦ ਨਿਕਲਿਆ ਕੈਮਰੇ। ਕੀ ਇਹ ਪਤਾ ਨਹੀਂ ਸੀ ਵੀ ਇਹ ਸਾਰੀ ਸਾਜ਼ਿਸ਼ ਹੋਈ? ਇਹਦੇ ਪਿੱਛੇ ਸਾਰਾ ਕੁਝ ਹੀ ਹੈਗਾ, ਇਹਦਾ ਮਾਸਟਰਮਾਈਂਡ ਵੀ ਹੈਗਾ, ਇਹਦੀ ਰੇਖੀ ਕਰਨ ਵਾਲਾ ਵੀ ਹੈਗਾ। ਪੁਲਿਸ ਉੱਥੋਂ ਤੱਕ ਤਾਂ ਜੇ ਪਹੁੰਚਣਾ ਕੀ, ਇਹ ਜਿਹੜੇ ਦੋਸ਼ੀ ਨੇ ਦੋ ਬਾਹਰ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਪਈ, ਹੋਰ ਇਹਨਾਂ ਤੋਂ ਕੀ ਅਸੀਂ ਆਸ ਰੱਖਣੀ?
ਕੁੱਲ ਕਿੰਨੇ ਦੋਸ਼ੀ ਹੈਗੇ ਸੀ ਇਹਦੇ 'ਚ?
ਇਹਦੇ 'ਚ ਪੰਜ ਦੋਸ਼ੀ ਸੀ।
ਪੰਜਾਂ ਤੇ ਐਫ ਆਈ ਆਰ ਦਰਜ ਕੀਤੀ ਹੈ?
ਹਾਂਜੀ, ਪੰਜਾਂ ਤੇ ਐਫ ਆਈ ਦਰਜ ਕੀਤੀ।
ਅੱਛਾ, ਗ੍ਰਿਫਤਾਰੀ ਕਿੰਨਿਆਂ ਦੀ ਹੋਈ ਸੀ?
ਦੋ ਦੀ ਤਾਂ ਇੱਥੋਂ ਹੋਈ, ਤੀਜੇ ਦੀ ਪਤਾ ਨਹੀਂ ਕਿਵੇਂ ਕੀਤੀ, ਉਹਦੇ ਬਾਰੇ ਅਸੀਂ ਨਹੀਂ ਜਾਣਦੇ, ਇਹ ਮੁਲਾਜ਼ਮ ਜਾਣਦੇ ਨੇ। ਤੇ ਦੋ ਅਜੇ ਵੀ ਬਾਹਰ ਨੇ, ਉਹ ਕਹਿੰਦੇ ਸਾਡੇ ਕੋਲ ਤਾਂ ਅਜੇ ਫੜੀਂਦੇ ਨਹੀਂ ਪਏ ਗਏ, ਸਾਨੂੰ ਕੋਈ ਪਤਾ ਨਹੀਂ ਲੱਗਦਾ ਪਿਆ ਗਾ।
ਹੂੰ ਤੁਸੀਂ ਗਏ ਹੋ ਅ, ਮੌਜੂਦਾ ਐਸਐਚਓ ਹੁਣ ਅ, ਥਾਣਾ ਕਿਹੜਾ ਹੈਗਾ?
ਤੇ ਮੈਂ ਥਾਣਾ ਕੁੱਲਗੜ੍ਹੀ ਏ।
ਹੂੰ
ਮੈਂ ਤੇ ਸੁਰਬ ਦੀ ਮਾਤਾ ਉੱਥੇ ਅਸੀਂ ਖੁਦ ਗਏ ਆ। ਉਹ ਕਹਿੰਦੇ ਕੋਈ ਨਹੀਂ ਫੜ ਲੈਂਦੇ, ਇੱਕ ਦੋ ਦਿਨਾਂ ਤੱਕ ਫੜ ਲੈਂਦੇ ਆ, ਬਾ ਫੜੇ ਜਾਣੇ। ਅਜੇ ਤੀਕਰ ਸਾਨੂੰ ਤਾਂ ਕੋਈ ਇਹਨਾਂ ਤੇ ਉਮੀਦ ਨਹੀਂ ਹੈਗੀ। ਇਹ ਜਿਹੜੀ ਸਰਕਾਰ ਵੀ ਇਹ ਇਹ ਆਮ ਆਦਮੀ ਦੀ ਸਰਕਾਰ ਨਹੀਂ ਗੀ, ਇਹ ਤਾਂ ਵੱਡਿਆਂ ਦੀ ਸਰਕਾਰ ਹੈ, ਵੱਡੇ ਕਾਰੋਬਾਰੀਆਂ ਦੀ ਸਰਕਾਰ ਹੈ। ਦਿਨ ਦਿਹਾੜੇ ਕਤਲ ਹੋ ਗਿਆ, ਇਹਦੇ ਉੱਤੇ ਤਾਂ ਸਾਡੇ ਨਾਲ ਤਾਂ ਹੋਣੀ ਹੋਣੀ ਨਹੀਂ। ਸੰਨ ਸੰਤਾਲੀ ਤੋਂ ਬਾਅਦ ਇਹੋ ਜਿਹੀ ਵਾਰਦਾਤ ਸਾਡੇ ਬਜੀਦਪੁਰ 'ਚ ਪਹਿਲੀ ਵਾਰੀ ਹੋਈ ਹੈ ਦਿਨ ਦਿਹਾੜੇ ਵਾਲੀ। ਤੇ ਇਸ ਸਰਕਾਰ ਤੋਂ ਕੀ ਅਸੀਂ ਉਮੀਦ ਰੱਖਣੀ ਹੈ? ਪ੍ਰਸ਼ਾਸਨ ਵੀ ਉਹਨਾਂ ਦਾ, ਸਰਕਾਰ ਵੀ ਉਹਨਾਂ ਦੀ ਹੈ, ਵੱਡੇ ਕਾਰੋਬਾਰੀਆਂ ਦੀ ਸਰਕਾਰ ਹੈ। ਸਾਡੀ ਸਰਕਾਰ ਕਾਹਦੀ? ਮਾੜਿਆਂ ਦੀ, ਗਰੀਬਾਂ ਦੀ ਕੋਈ ਸਰਕਾਰ ਨਹੀਂ ਗੀ।
ਹੂੰ ਅੱਛਾ, ਤੁਹਾਨੂੰ ਪਤਾ ਸੀ ਪਹਿਲਾਂ ਜਦੋਂ ਇਹ ਤੁਹਾਡੀ ਅ, ਲੜਾਈ ਝਗੜਾ ਸੀ ਜਾਂ ਜੋ ਵੀ ਗੱਲ ਸੀ, ਤੁਹਾਨੂੰ ਪਤਾ ਸੀ ਵੀ ਇਹ ਗੱਲ ਹੋ ਸਕਦੀ ਹੈ?
ਹਾਂਜੀ ਹਾਂਜੀ
ਤੁਸੀਂ ਦੱਸਿਆ ਵੀ ਦਰਖਾਸਤ ਅਸੀਂ ਪਹਿਲਾਂ ਦਿੱਤੀ ਸੀ ਹੈ।
ਹਾਂਜੀ, ਅਸੀਂ ਦਰਖਾਸਤ ਦਿੱਤੀ ਹੈ। ਉਦੋਂ ਪਹਿਲਾਂ ਇਹ ਰਫਲ ਲੈ ਕੇ ਇਹਦਾ ਮੁੰਡਾ ਆਇਆ ਇੱਕ ਦਿਨ ਇੱਥੇ ਬੱਚਿਆਂ ਨੂੰ ਮਾਰਨ ਵਾਸਤੇ, ਅਸੀਂ ਖੁਦ ਵੇਖਿਆ। ਤੇ ਸਕੂਲ ਦੇ ਬਾਅਦ ਚ ਸਕੂਲ ਵੀ ਗਿਆ ਹੈ ਮੁੰਡਾ, ਇਹ ਆਪ ਵੀ ਗਿਆ, ਉਹਨਾਂ ਗੇਟ ਨਹੀਂ ਖੋਲ੍ਹਿਆ। ਬਾਅਦ ਦੇ ਵਿੱਚ ਕੋਈ ਸੱਜਣ ਗਏ ਨੇ ਨਾਲ, ਪਤਵੰਤੇ ਸੱਜਣ, ਬਾਅਦ ਚ ਉਹਨਾਂ ਗੇਟ ਖੋਲ੍ਹਿਆ, ਅੰਦਰ ਜਾ ਕੇ ਕੋਈ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਸਾਨੂੰ ਤਾਂ ਉਦੋਂ ਤੋਂ ਦੇਖਦਾ ਸੀ। ਮੈਂ ਰਾਤ ਇਹ ਸਾਰੀ ਗੱਲ ਜਿਹੜਾ ਥਾਣੇਦਾਰ ਸੀ ਉਹਨੂੰ ਸਾਰੀ ਗੱਲ ਕਲੀਅਰ ਚ, ਇਹਦੇ ਦਰਖਾਸਤ 'ਚ ਨਹੀਂ ਲਿਖੀ, ਉਹਨੂੰ ਕਲੀਅਰ ਚ ਦੱਸ ਕੇ ਆਇਆ ਵੀ ਇਹਨਾਂ ਦਾ ਦਿਮਾਗ ਖਰਾਬ ਹੋਇਆ ਆ, ਇਹਦੇ ਪਿੱਛੇ ਕੋਈ ਕਿਸੇ ਬੰਦਿਆਂ ਦਾ ਹੱਥ ਏ ਤੇ ਕੋਈ ਹੋਣੀ ਨਾ ਸਾਡੇ ਨਾਲ ਕਰਦੇ। ਉਹੀ ਸਾਡੇ ਨਾਲ ਗੱਲ ਹੋ ਗਈ।
ਹੂੰ ਬਾਈ ਜੀ, ਤੁਸੀਂ ਧਰਨਾ ਵੀ ਲਾਇਆ ਸੀਗਾ ਰੋਡ ਤੇ, ਰੋਡ ਜਾਮ ਵੀ ਕੀਤਾ ਸੀਗਾ ਉਦੋਂ ਔਰ ਅ, ਲਾਸ਼ ਵੀ ਤੁਸੀਂ ਉੱਥੇ ਬੇਟੇ ਦੀ ਰੱਖੀ ਸੀ।
ਹਾਂਜੀ ਹਾਂਜੀ
ਉਦੋਂ ਕੀ ਯਕੀਨ ਦਵਾਇਆ ਸੀਗਾ ਪੁਲਿਸ ਨੇ? ਉਦੋਂ ਤਾਂ ਇਹ ਵੀ ਗੱਲ ਸ਼ਾਇਦ ਕਹੀ ਸੀ ਵੀ ਅਸੀਂ ਅ, ਇਹਨਾਂ ਦੀ ਸਸਪੈਂਡ ਵੀ ਕਰਾਂਗੇ ਪੁਲਿਸ ਵਾਲਿਆਂ ਨੂੰ, ਕੋਈ ਇਹੋ ਜਿਹੀ ਗੱਲ ਹੋਈ ਸੀ ਉਸ ਸਮੇਂ?
ਹਾਂਜੀ, ਉਸ ਟਾਈਮ ਹੋਈ ਸੀ ਗੱਲ। ਤਿੰਨਾਂ ਚੌਂ ਦਿਨਾਂ ਦੇ ਵਿੱਚ ਮਤਲਬ ਅਸੀਂ ਸਾਰੀ ਕਾਰਵਾਈ ਪੂਰੀ ਕਰ ਇਹਨਾਂ ਨੂੰ ਸਸਪੈਂਡ, ਥਾਣੇਦਾਰ ਨੂੰ ਸਸਪੈਂਡ ਕਰ ਦਿਆਂਗੇ, ਇਹਨੂੰ ਲਾਈਨ ਹਾਜ਼ਰ ਕਰ ਦਿਆਂਗੇ ਐਸ ਐਚ ਓ ਨੂੰ। ਉਹ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਅੱਛਾ,
ਤੇ ਸਾਨੂੰ ਇਹਨਾਂ ਤੋਂ ਉਮੀਦ ਵੀ ਨਹੀਂ ਹੈਗੀ ਵੀ ਇਹ ਕੋਈ ਕਾਰਵਾਈ ਕਰਨਗੇ।
ਤੁਸੀਂ ਕੀ ਹੁਣ ਤੁਹਾਡੀ ਲਾਸਟ ਮੰਗ ਕੀ ਹੈ? ਇਹ ਵੀ ਜਿਹੜੇ ਦੋਸ਼ੀ ਰਹਿੰਦੇ ਉਹ ਗ੍ਰਿਫਤਾਰ ਕੀਤੇ ਜਾਣ?
ਹਾਂਜੀ, ਜਿਹੜੇ ਦੋਸ਼ੀ ਰਹਿੰਦੇ ਗ੍ਰਿਫਤਾਰ ਕੀਤੇ ਜਾਣ, ਜਿਹੜਾ ਪਿੱਛੇ ਵੀ ਇਹਦੇ ਮਤਲਬ ਮਾਸਟਰਮਾਈਂਡ ਵੀ ਕੋਈ ਹੈਗਾ, ਕੋਈ ਰੇਕੀ ਕਰਨ ਵਾਲਾ ਹੈਗਾ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ।
ਹੂੰ ਤਾਂ ਬਾਈ ਜੀ, ਕੀ ਲੱਗਦਾ, ਧਰਨਾ ਵੀ ਲਾਇਆ, ਉਸ ਤੋਂ ਬਾਅਦ ਧਰਨੇ ਤੇ ਵੀ ਅ, ਤੁਸੀਂ ਵੀ ਸੀਗੇ, ਤੇ ਕੀ ਲੱਗਦਾ ਕਿ ਧਰਨਾ ਲਾਉਣ ਤੋਂ ਬਾਅਦ ਵੀ ਪੁਲਿਸ ਨੇ ਫਿਰ ਹਜੇ ਤੱਕ ਉੱਥੇ ਹੀ ਲਮਕ ਰਹੀ ਹੈ ਸਾਰੀ ਕਹਾਣੀ?
ਵੇਖੋ ਜੀ, ਉਸ ਦਿਨ ਧਰਨਾ ਲਾਇਆ ਹੈ ਤੇ ਸਾਨੂੰ ਐਸ ਪੀ ਜਿਹੜਾ ਐਚ ਸੀ ਸਾਨੂੰ ਮੌਕੇ 'ਤੇ ਆ ਕੇ ਵਿਸ਼ਵਾਸ ਦਿਵਾ ਕੇ ਗਿਆ ਵੀ ਅਸੀਂ ਥਾਣੇਦਾਰ ਨੂੰ ਹੈ ਜਿਹੜਾ ਏ ਐਸ I ਸੀ ਉਹਨੂੰ ਸਸਪੈਂਡ ਕਰਾਂਗੇ, ਜਿਹੜੀ ਏ ਐਸ I ਸੀ ਉਹਨੂੰ ਲਾਈਨ ਹਾਜ਼ਰ ਕਰਕੇ ਉਹਦੇ 'ਤੇ ਬਣਦੀ ਕਾਰਵਾਈ ਕਰਾਂਗੇ ਤੇ ਜਿਹੜੇ ਸਾ ਕਾਤਲ ਨੇ ਉਹ ਅਸੀਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਆਗੂ ਹਾਂ, ਅਸੀਂ ਮਤਲਬ ਜ਼ਿਲ੍ਹੇ ਦਾ ਧਰਨਾ ਰੱਖਿਆ ਸੀ, ਐਸ ਪੀ ਐਸ ਐਸ ਪੀ ਦਫ਼ਤਰ ਰੱਖਿਆ ਸੀ, ਵੱਖ-ਵੱਖ ਮੰਗਾਂ ਨੂੰ ਲੈ ਕੇ ਇਸ ਪਰਿਵਾਰ ਦੇ ਨਾਲ ਰਾਏ ਬਣਾ ਕੇ ਰੱਖਿਆ ਸੀ। ਉਦੋਂ ਵੀ ਸਾਨੂੰ ਐਸ ਪੀ ਐਚ ਨੇ ਬੁਲਾਇਆ, ਐਸ ਪੀ ਐਚ ਨੇ ਬੁਲਾਇਆ, ਐਸ ਪੀ ਡੀ ਨੇ ਬੁਲਾਇਆ। ਉਹਨਾਂ ਨੇ ਕਿਹਾ ਕਿ ਤੁਸੀਂ ਧਰਨਾ ਨਾ ਦਿਓ, ਅਸੀਂ ਇਹਨਾਂ ਨੂੰ ਜਲਦ ਜਿਹੜੇ ਮਤਲਬ ਜਿਹੜੇ ਇਹ ਕਾਤਲ ਨੇ ਉਹਨਾਂ ਨੂੰ ਫੜ ਲਵਾਂਗੇ। ਸ਼ਾਇਦ ਉਸੇ ਧਰਨੇ ਦੇ ਵਿੱਚੋਂ ਇਹਨਾਂ ਨੇ ਤੀਜਾ ਕਾਤਲ ਫੜਿਆ, ਪਰ ਜਿਹੜੇ ਦੋ ਕਾਤਲ ਨੇ ਉਹ ਅਜੇ ਵੀ ਬਾਹਰ ਨੇ। ਅਤੇ ਅਸੀਂ ਵਾਰ-ਵਾਰ ਐਸ ਐਸ ਪੀ ਨੂੰ, ਐਸ ਪੀ ਐਚ ਨੂੰ, ਐਸ ਪੀ ਡੀ ਨੂੰ ਮਿਲੇ ਹਾਂ। ਐਸ ਪਹਿਲਾਂ ਕਹਿੰਦੇ ਸੀ ਐਸ ਐਸ ਪੀ ਨਹੀਂ ਹੈ, ਹੁਣ ਐਸ ਐਸ ਪੀ ਮੈਡਮ ਆਏ ਨੇ, ਉਹਨਾਂ ਨੂੰ ਵੀ ਦੋ ਵਾਰ ਮਿਲੇ ਹਾਂ। ਅੱਜ ਵੀ ਅਸੀਂ ਮਿਲਣਾ ਸੀ, ਅੱਜ ਥੋੜ੍ਹਾ ਲੇਟ ਹੋ ਗਏ, ਅਸੀਂ ਕੱਲ੍ਹ ਦਾ ਸਮਾਂ ਰੱਖਿਆ। ਅਤੇ ਉਹਨਾਂ ਨੂੰ ਅਸੀਂ ਚੇਤਾਵਨੀ ਦੇ ਕੇ ਜੇਕਰ ਉਹ ਇਸ 'ਤੇ ਉਹਨਾਂ ਦੇ ਕੰਨ 'ਤੇ ਜੂੰ ਪ੍ਰਸ਼ਾਸਨ ਦੇ ਨਹੀਂ ਸਰਕਰੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਵੱਖ-ਵੱਖ ਇੱਕ ਦੋ ਮੰਗਾਂ ਸਾਡੀਆਂ ਲਟਕ ਰਹੀਆਂ, ਖਾਸ ਕਰ ਇਹ ਕਾਤਲ ਵਾਲੀ ਮੁੰਡੇ ਦੇ, ਜੇਕਰ ਇਹ ਕਾਤਲ ਜਲਦ ਤੋਂ ਜਲਦ ਨਹੀਂ ਫੜਦੇ ਤਾਂ ਅਸੀਂ ਬਹੁਤ ਜਲਦ ਕੁਛ ਅਸੀਂ ਸੰਯੁਕਤ ਮੋਰਚੇ ਦੇ ਜਿਹੜੇ ਪ੍ਰੋਗਰਾਮ ਆਏ ਨੇ ਉਹ ਤੁਹਾਨੂੰ ਪਤਾ ਹੀ ਹੈ ਉਹ ਚੱਲ ਰਹੇ ਨੇ, ਉਹਦੇ ਕਰਕੇ ਅਸੀਂ ਵੀ ਰੁਝੇਵੇਂ 'ਚ ਹਾਂ। ਅਤੇ ਜੇਕਰ ਨਹੀਂ ਇਹ ਜਲਦ ਤੋਂ ਜਲਦ ਫੜਦੇ ਤਾਂ ਅਸੀਂ ਛੇਤੀ ਕੋਈ ਧਰਨਾ ਦਿਆਂਗੇ।
ਪੁਲਿਸ ਅ, ਥਾਣਾ ਕੁੱਲਗੜ੍ਹੀ ਦੀ ਪੁਲਿਸ ਦਾ ਕੀ ਰੋਲ ਹੈਗਾ? ਜਿਵੇਂ ਕਹਿੰਦੇ ਵੀ ਅਸੀਂ ਗੇੜੇ ਮਾਰ ਰਹੇ ਹਾਂ, ਅ, ਮ- ਮਾਂ ਵੀ ਅ, ਬੱਚੇ ਦੀ ਜਿਹਦੀ ਮੌਤ ਹੋਈ ਉਹਦੀ ਮਾਂ ਔਰ ਉਹਨਾਂ ਦੇ ਪਿਤਾ ਗੇੜੇ ਮਾਰ ਰਹੇ ਆ, ਕਹਿੰਦੇ ਥਾਣੇ 'ਚ ਨਹੀਂ ਹੋ ਰਿਹਾ। ਥਾਣੇ ਨੂੰ ਕਿਵੇਂ ਦੇਖਦੇ ਹੋ ਪੁਲਿਸ ਨੂੰ? ਥਾਣੇ ਦੀ ਪੁਲਿਸ ਸਾਥ ਦੇ ਰਹੀ ਨਹੀਂ ਦੇ ਰਹੀ?
ਵੇਖੋ ਜੀ, ਜਿਹੜੀ ਪੁਲਿਸ ਦੀ ਕਾਰਵਾਈ ਹੈ ਤਕਰੀਬਨ ਇਹ ਇਕੱਲੀ ਥਾਣਾ ਕੁੱਲਗੜ੍ਹੀ ਨੂੰ ਕੀ ਕਹਿਣਾ, S S P H, S P D, S S P ਵੱਲੋਂ ਸਾਰੀ ਗੈਰ ਜ਼ਿੰਮੇਵਾਰਾਨਾ ਜਿਹੜੀ ਇਹ ਜਿਹੜੀ ਖੇਡ ਖੇਡੀ ਜਾ ਰਹੀ ਹੈ, ਜਿਹੜੀ ਉਹਨਾਂ ਵੱਲੋਂ ਖੇਡੀ ਜਾ ਰਹੀ ਹੈ, ਕੋਈ ਜ਼ਿੰਮੇਵਾਰੀ ਨਹੀਂ ਦਿਖਾਈ ਜਾ ਰਹੀ। ਤਕਰੀਬਨ ਦੋ ਮਹੀਨੇ ਕਤਲ ਹੋਏ ਨੂੰ ਹੋ ਚੱਲੇ ਆ ਅਤੇ ਇਹਨਾਂ ਤੋਂ ਇੱਕ ਵੀ ਕਾਤਲ ਹੈ ਜਿਹੜਾ ਮਤਲਬ ਨਹੀਂ ਫੜਿਆ ਗਿਆ। ਜਿਹੜੇ ਭਗੌੜੇ ਕਾਤਲ ਨੇ ਉਹ ਫੜੇ ਨਹੀਂ ਜਾਏ ਗਏ। ਜੇ ਪਰਿਵਾਰ ਵੀ ਜਾਂਦਾ ਤਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਅਸੀਂ ਇੱਕ ਦੋ ਦਿਨਾਂ 'ਚ ਫੜ ਲਾਂਗੇ। ਜੇ ਅਸੀਂ ਯੂਨੀਅਨ ਲੈਵਲ 'ਤੇ ਪੰਜ ਛੇ ਵਾਰ ਮਿਲੇ ਹਾਂ ਤਾਂ ਅਸੀਂ ਬਹੁਤ ਜਲਦ ਫੜ ਲਾਂਗੇ, ਅਸੀਂ ਫੜੀ ਬੈਠੇ ਹਾਂ, ਬਸ ਦੋ ਚਾਰ ਦਿਨਾਂ 'ਚ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਪਰ ਜਿਹੜਾ ਮਤਲਬ ਇਸ ਇੱਥੋਂ ਸਾਫ਼ ਜ਼ਾਹਰ ਹੈ ਵੀ ਇਹਨਾਂ ਨੇ ਜਿਹੜਾ ਇਹ ਜਿਹੜੀ ਪੁਲਿਸ ਹੈ, ਪੁਲਿਸ ਦੇ ਅਧਿਕਾਰੀ ਨੇ, ਸਾਰਾ ਪੁਲਿਸ ਪ੍ਰਸ਼ਾਸਨ ਹੈ, ਉਹ ਮਤਲਬ ਇੱਕ ਸਾਨੂੰ ਜਿਹਨੂੰ ਕਹਿ ਦਈਏ ਵੀ ਇਹ ਟਾਈਮ ਪਾਸ ਕਰ ਰਿਹਾ। ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਨਹੀਂ ਕਰਦੇ ਤਾਂ ਅਸੀਂ ਸ਼ਾਇਦ ਕੱਲ੍ਹ ਜਾਂ ਪਰਸੋਂ ਐਸ ਐਸ ਪੀ ਮੈਡਮ ਨੂੰ ਮਿਲਾਂਗੇ। ਜੇਕਰ ਜਲਦ ਨਹੀਂ ਗ੍ਰਿਫਤਾਰੀਆਂ ਕਰਦੇ ਤਾਂ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਧਰਨਾ ਦਿਆਂਗੇ ਜਲਦ।
ਤਾਂ ਬਿਲਕੁਲ ਅ, ਦਾਦਾ ਜੀ ਅ, ਬੜਾ ਪਿਆਰ ਹੁੰਦਾ ਹੈ ਅ, ਪੋਤਰੇ ਦੇ ਨਾਲ, ਔਰ ਜਦੋਂ ਦਾ ਹਾਲਾਂਕਿ ਅਸੀਂ ਚੀਜ਼ ਨਹੀਂ ਚਾਹੁੰਦੇ ਸੀ, ਪਰ ਇਹਨਾਂ ਨੇ ਕਿਹਾ ਕਿ ਮੈਂ ਵੀ ਅ, ਕੈਮਰੇ ਤੇ ਜ਼ਰੂਰ ਅ, ਬੋਲਣਾ, ਮੈਂ ਦੱਸਣਾ ਵੀ ਇਨਸਾਫ ਜ਼ਰੂਰ ਜਿਹੜਾ ਸਾਨੂੰ ਦਿੱਤਾ ਜਾਵੇ। ਹਾਲਾਂਕਿ ਆਫ ਕੈਮਰਾ ਵੀ ਇਹਨਾਂ ਦੀ ਹਾਲਤ ਇਸੇ ਤਰੀਕੇ ਨਾਲ ਆ, ਉਦੋਂ ਦੀ ਪਿਛਲੇ ਦੋ ਮਹੀਨਿਆਂ ਤੋਂ ਕਹਿ ਲਈਏ ਹਾਲਤ ਇਸੇ ਤਰੀਕੇ ਨਾਲ ਆ। ਇਵੇਂ ਹੀ ਅੱਖਾਂ ਦੇ ਵਿੱਚੋਂ ਇਹਨਾਂ ਦੇ ਪਾਣੀ ਆਉਂਦਾ ਜਦੋਂ ਕੋਈ ਵੀ ਇਹਨਾਂ ਦੇ ਨਾਲ ਉਹਨਾਂ ਦੀ ਗੱਲ ਕਰਦਾ, ਕਈ ਵਾਰ ਤਾਂ ਇਕੱਲੇ ਬੈਠ ਕੇ ਹੀ ਅ, ਰੋਂਦੇ ਆ। ਇਹ ਹਾਲਾਤ ਨੇ ਔਰ ਦੋ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜੇ ਪੁਲਿਸ ਉਹਨਾਂ ਦੋਸ਼ੀਆਂ ਨੂੰ, ਰਹਿੰਦੇ ਦੋਸ਼ੀਆਂ ਨੂੰ ਨਹੀਂ ਫੜ ਪਾ ਰਹੀ, ਤਾਂ ਕਿਤੇ ਨਾ ਕਿਤੇ ਜੋ ਇਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿਤੇ ਨਾ ਕਿਤੇ ਠੀਕ ਦਿਖਦੇ ਨਜ਼ਰ ਆ ਰਿਹਾ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਅਗਰ ਪੁਲਿਸ ਪਹਿਲਾਂ ਕਾਰਵਾਈ ਕਰਦੀ ਹੁੰਦੀ ਤਾਂ ਇੱਥੋਂ ਤੱਕ ਜਿਹੜੀ ਆ ਉਹ ਨੌਬਤ ਨਹੀਂ ਆਉਣੀ ਸੀ। ਤਾਂ ਇਹ ਉਸ ਅ, ਲੜਕੇ ਦੇ ਪਿਤਾ ਔਰ ਉਹਨਾਂ ਦੀ ਅ, ਮਾਂ ਦੋਨੋਂ ਥਾਣੇ ਦੇ ਵਿੱਚ ਕਹਿੰਦੇ ਅਸੀਂ ਜਾਂਦੇ ਆ, ਪਰ ਉੱਥੇ ਵੀ ਟਾਈਮ ਪਾਸ ਜਿਹੜਾ ਕਰਕੇ ਜਾਂ ਵਿਸ਼ਵਾਸ ਦਵਾ ਕੇ ਵੀ ਕਰਦੇ ਆ, ਫੜਦੇ ਆ, ਕਰਦੇ ਆ, ਇਹ ਕਰਕੇ ਸਾਨੂੰ ਤੋਰ ਦਿੱਤਾ ਜਾਂਦਾ। ਤਾਂ ਫਿਲਹਾਲ ਅਸੀਂ ਵੀ ਫਿਰੋਜ਼ਪੁਰ ਦੇ ਐਸਐਸਪੀ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਆਪਣੇ ਅ, ਚੈਨਲ ਦੇ ਮਾਧਿਅਮ ਰਾਹੀਂ ਕਿ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਦਵਾਇਆ ਜਾਵੇ, ਤਾਂ ਜੋ ਪਰਿਵਾਰ ਲੰਮੇ ਸਮੇਂ ਤੋਂ ਜਿਹੜੀ ਪਿਛਲੇ ਦੋ ਮਹੀਨਿਆਂ ਤੋਂ ਕਰੀਬ ਉਮੀਦ ਲਾ ਕੇ ਬੈਠਾ ਹੈ ਕਿ ਪੁਲਿਸ ਸਾਨੂੰ ਇਨਸਾਫ ਦਵਾਏਗੀ, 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 ਕਿਉਂਕਿ ਧਰਨਾ ਲੱਗਣ ਵੇਲੇ ਵੀ ਇਹ ਕਹਿ ਕੇ ਧਰਨਾ ਚੁਕਾਇਆ ਗਿਆ ਸੀ ਕਿ ਅਸੀਂ ਅ, ਕਾਰਵਾਈ ਕਰਾਂਗੇ, ਬਹੁਤ ਜਲਦੀ ਕੁਝ ਸਮੇਂ 'ਚ ਕਾਰਵਾਈ ਕਰਾਂਗੇ, ਲੇਕਿਨ ਦੋ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪਰਿਵਾਰ ਕਥਿਤ ਤੌਰ ਤੇ ਕਹਿ ਰਿਹਾ ਕਿ ਜਿਹੜੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਦੇਖਦੇ ਹਾਂ ਇਸ ਵੀਡੀਓ ਤੋਂ ਬਾਅਦ, ਇਸ ਖਬਰ ਤੋਂ ਬਾਅਦ ਅ, ਪੁਲਿਸ ਪ੍ਰਸ਼ਾਸਨ ਉਹਨਾਂ ਦੋਸ਼ੀਆਂ ਨੂੰ ਫੜ ਪਾਉਂਦਾ ਹੈ, ਰਹਿੰਦੇ ਦੋਸ਼ੀਆਂ ਨੂੰ, ਜਾਂ ਫਿਰ ਇਹ ਪਰਿਵਾਰ ਇਸੇ ਤਰ੍ਹਾਂ ਹੀ ਥਾਣਿਆਂ ਦੇ ਵਿੱਚ, ਰੋਡਾਂ ਦੇ ਉੱਪਰ ਜਾਂ ਫਿਰ ਦਫ਼ਤਰਾਂ ਦੇ ਵਿੱਚ ਧੱਕੇ ਖਾਂਦਾ ਔਰ ਰੁਲਦਾ ਰਹਿ ਜਾਏਗਾ, ਜਾਂ ਫਿਰ ਇਹਨਾਂ ਦੀ ਜਿਹੜੀ ਪੁਕਾਰ ਆ ਉਹ ਸੁਣੀ ਜਾਏਗੀ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।